ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ, 350 200 1313। ਅਤੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਜੇਕਰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865। ਵਧਦੇ ਹਾਂ ਅਗਲੀ ਵੱਡੀ ਖਬਰ ਦੇ ਵੱਲ। ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆਈ ਹੈ ਜੀ। ਅਮਰੀਕਾ ਨੇ ਇੱਕ ਵਾਰ ਫਿਰ ਤੋਂ ਡਿਪੋਰਟ ਕੀਤੇ ਨੇ 200 ਭਾਰਤੀ, ਜਿਨ੍ਹਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਕੁਝ ਕੁ ਗੈਂਗਸਟਰ ਵੀ ਮੌਜੂਦ ਹੈਗੇ ਨੇ। ਜਹਾਜ਼ ਇੱਥੋਂ ਤੁਰ ਚੁੱਕਾ ਹੈ, ਕਦੋਂ ਪਹੁੰਚੇਗਾ, ਕਿਹੜੇ-ਕਿਹੜੇ ਗੈਂਗਸਟਰ ਮੌਜੂਦ ਨੇ, ਜ਼ਿਆਦਾ ਜਾਣਕਾਰੀ ਦੇਣਗੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ।
ਬਿਲਕੁਲ ਚੰਦ ਸਾਹਿਬ, ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਬਹੁਤ ਹੀ ਮਹੱਤਵਪੂਰਨ ਖਬਰ ਨਿਕਲ ਕੇ ਆ ਰਹੀ ਹੈ ਅਮਰੀਕਾ ਤੋਂ, ਜਿੱਥੋਂ ਕਿ ਵੱਡੇ ਪੱਧਰ ਤੇ ਭਾਰਤੀਆਂ ਨੂੰ ਜਿਹੜਾ ਹੈਗਾ ਆ ਉਹ ਡਿਪੋਰਟ ਕੀਤਾ ਜਾ ਰਿਹਾ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀਗਾ, ਕਦੀ 50, ਕਦੀ 70, ਕਦੀ 20, ਕਦੀ 25, ਇਸ ਤਰੀਕੇ ਦੇ ਨਾਲ ਜਿਹੜੀ ਸੀਗੀ ਰੋਜ਼ਾਨਾ ਕੋਈ ਨਾ ਕੋਈ ਇੱਥੋਂ ਡੈਪੂਟੇਸ਼ਨ ਹੋ ਰਹੀ ਸੀ। ਪਰ ਇਹ ਬੜੀ ਵੱਡੇ ਪੱਧਰ ਤੇ ਨੰਬਰ ਇਹ ਜਿਹੜਾ ਆ ਰਿਹਾ ਹੈਗਾ, 200 ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਤੇ ਇਸ ਡੈਪੂਟੇਸ਼ਨ ਦੇ ਵਿੱਚ ਕੁਝ ਮਹੱਤਵਪੂਰਨ ਨਾਮ ਜਿਹੜੇ ਆ ਉਹ ਵੀ ਸ਼ਾਮਲ ਹੈਗੇ ਆ। ਮੰਨਿਆ ਜਾ ਰਿਹਾ ਕਿ ਜਿਹੜਾ ਲਾਰੈਂਸ ਬਿਸ਼ਨੋਈ ਹੈ, ਉਹਦਾ ਜਿਹੜਾ ਬ੍ਰਦਰ ਹੈ Anmol Bishnoi, ਜੋ ਕਿ california 'ਚ ਰਹਿੰਦਾ ਸੀਗਾ ਤੇ ਉਸ ਨੂੰ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਇੱਥੇ ਗ੍ਰਿਫਤਾਰ ਕੀਤਾ ਹੋਇਆ ਸੀਗਾ ਤੇ ਜਿਹੜਾ ਵੱਖ-ਵੱਖ ਡਿਟੈਂਸ਼ਨ ਸੈਂਟਰ ਵਿੱਚ ਰਹਿੰਦਾ ਸੀਗਾ ਤੇ ਹੁਣ ਕਰੰਟਲੀ ਜਿਹੜਾ ਹੈਗਾ ਆ ਉਹ ਲੂਜ਼ੀਆਨਾ ਡਿਟੈਂਸ਼ਨ ਸੈਂਟਰ ਵਿੱਚ ਸੀ। ਪਰ ਮੰਨਿਆ ਜਾ ਰਿਹਾ ਕਿ Anmol Bishnoi ਜਿਹੜਾ ਆ ਉਹ ਜੋ ਕਿ ਪੰਜਾਬ ਦੇ ਵਿੱਚ ਜਿਹੜੇ ਉਹ ਕਤਲ ਹੋਏ ਆ ਉਹਨਾਂ ਦੇ ਵਿੱਚ ਉਹ ਲੋੜੀਂਦਾ ਹੈਗਾ ਸੀ, ਖਾਸ ਕਰਕੇ ਉਹ ਕਤਲ ਜਿਸ ਨੂੰ ਬੜਾ ਮਹੱਤਵਪੂਰਨ ਇੱਕ ਕਤਲ ਮੰਨਿਆ ਜਾਂਦਾ, ਜੋ ਕਿ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਹੈਗਾ। ਤੇ ਮੰਨਿਆ ਜਾ ਰਿਹਾ ਕਿ ਜਿਹੜੇ ਇਹ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਆ ਉਹਨਾਂ ਨੂੰ ਇਸ ਟਾਈਮ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਤੇ ਇਹ ਫਲਾਈਟ ਵੀ ਪਹਿਲਾਂ ਵਾਂਗ ਹੀ ਅਮਰੀਕਾ ਤੋਂ ਉਡਾਨ ਜਿਹੜੀ ਆ ਉਹ ਭਰ ਚੁੱਕੀ ਹੈ ਤੇ 10 ਵਜੇ ਦਿੱਲੀ ਏਅਰਪੋਰਟ ਤੇ ਜਿਹੜੀ ਹੈ ਉਹ ਪਹੁੰਚੇਗੀ। ਜਦੋਂ ਦਿੱਲੀ ਹਵਾਈ ਅੱਡੇ ਤੇ ਪਹੁੰਚੇਗੀ ਤੇ ਮੰਨਿਆ ਜਾ ਰਿਹਾ ਕਿ ਇਹ ਕਾਰਵਾਈ ਜਿਹੜੀ ਹੈ ਟਰੰਪ ਪ੍ਰਸ਼ਾਸਨ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਦਾ ਹਿੱਸਾ ਹੈਗੀ ਆ। ਇਸ ਤੋਂ ਪਹਿਲਾਂ ਵੀ ਫਰਵਰੀ ਵਿੱਚ ਅਮਰੀਕਾ ਤੋਂ ਕਹਿੰਦੇ ਆ 200 ਤੋਂ ਵੱਧ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਗਿਆ ਸੀ। ਇਹ ਵਿਅਕਤੀ ਅੰਮ੍ਰਿਤਸਰ ਪਹੁੰਚੇ ਸੀ, ਉਦੋਂ ਇਹ ਫਲਾਈਟ ਜਿਹੜੀ ਹੈ ਤੁਸੀਂ ਦੇਖੀ ਹੋਣੀ ਹੈ ਕਿ ਬਹੁਤ ਵੱਡੀ ਚਰਚਾ ਦਾ ਵਿਸ਼ਾ ਬਣੀ ਸੀ ਕਿ ਖਾਸ ਕਰਕੇ ਬਹੁਤ ਲੋਕਾਂ ਵੱਲੋਂ ਇਹਦੇ ਉੱਪਰ ਜਿਹੜਾ ਟੀਕਾ ਟਿੱਪਣੀ ਕੀਤੀ ਗਈ ਸੀ ਕਿ ਇਹ ਪੰਜਾਬ ਵਿੱਚ ਇਹ ਜਹਾਜ਼ ਕਿਉਂ ਉਤਾਰਿਆ ਗਿਆ, ਜੋ ਕਿ ਮਿਲਟਰੀ ਦਾ ਜਹਾਜ਼ ਸੀਗਾ।
ਜੀ।
ਪਰ ਇਸ ਵਾਰੀ ਜਿਹੜਾ ਇਹ 200 ਡੈਪੂਟੇਸ਼ਨ ਜਿਹੜੇ ਕੀਤੇ ਗਏ ਆ ਲੋਕ, ਖਾਸ ਕਰਕੇ ਮੋਸਟਲੀ ਜਿਹੜੇ ਪੰਜਾਬ ਭਾਰਤੀ ਜਿਹੜੇ ਹੈਗੇ ਆ, ਉਹਨਾਂ ਨੂੰ ਕਹਿੰਦੇ ਦਿੱਲੀ ਦੇ ਵਿੱਚ ਇਹ ਜਹਾਜ਼ ਜਿਹੜਾ ਆ ਉਤਾਰਿਆ ਜਾਵੇਗਾ। ਤੇ ਨਾਲ ਹੀ ਇਹ ਜੇ ਗੱਲ ਕਰੀਏ ਕਿ ਇਹਦੇ ਵਿੱਚ ਖਾਸ ਤੌਰ ਤੇ ਉਹ ਲੋਕ ਨੇ ਜਿਹੜੇ ਕਹਿ ਲਓ ਕਿ ਡੌਂਕੀ ਲਾ ਕੇ ਮੈਕਸੀਕੋ ਤੋਂ ਆਏ ਜਾਂ ਕੈਨੇਡਾ ਤੋਂ ਆਏ, ਉਹ ਸਾਰੇ ਇਹਦੇ ਵਿੱਚ ਸ਼ਾਮਲ ਨੇ ਤੇ ਬੜੇ ਵੱਡੇ ਪੱਧਰ ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਡੈਪੂਟੇਸ਼ਨ ਹੋਈ ਹੈਗੀ ਆ।
ਬਿਲਕੁਲ ਜੀ, ਦਾ ਟ੍ਰਿਬਿਊਨ ਰਿਪੋਰਟ ਕਰ ਰਿਹਾ ਹੈ। ਇਹਦੇ ਵਿੱਚ ਚੁਗਾਵਾਂ ਸਾਹਿਬ ਲਿਖ ਰਿਹਾ ਹੈਗਾ ਕਿ ਬਾਹਲੇ ਜਿਹੜੇ ਬੰਦੇ, ਜਿਸ ਤਰ੍ਹਾਂ ਤੁਸੀਂ ਦੱਸ ਹੀ ਰਹੇ ਹੋ ਕਿ ਕੈਨੇਡਾ ਆਏ ਸੀਗੇ ਤੇ ਕੈਨੇਡਾ ਤੋਂ ਜਦੋਂ ਇੱਧਰ ਨੂੰ ਟੱਪੇ ਤਾਂ ਇੱਧਰ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਕੇ ਜਿਹੜਾ ਇਸ ਜਹਾਜ਼ ਦੇ ਵਿੱਚ ਜਿਹੜੇ ਭੇਜੇ ਗਏ ਉਹ ਲੋਕ ਹੈਗੇ ਨੇ। ਤੇ ਟਾਈਮਸ ਆਫ ਇੰਡੀਆ ਲਿਖ ਰਿਹਾ ਕਿ ਬਾਬਾ ਸਿੱਦੀਕੀ, ਜਿਹੜਾ Anmol Bishnoi ਦੀ ਤੁਸੀਂ ਗੱਲ ਕਰ ਰਹੇ ਹੋ, ਬਾਬਾ ਸਿੱਦੀਕੀ ਮਾਮਲੇ ਦੇ ਵਿੱਚ ਤੇ ਨਾਲ ਦੀ ਨਾਲ ਜਿਹੜੀ Salman Khan ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਦੇ ਵਿੱਚ ਭਾਰਤ ਨੂੰ ਲੋੜੀਂਦਾ ਸੀਗਾ, ਉਹ ਵੀ ਇਸ ਜਹਾਜ਼ ਦੇ ਵਿੱਚ ਜਾ ਰਿਹਾ ਜੀ ਵਾਪਸ ਤੇ ਫਿਰ ਜਾਂਦਿਆਂ ਸਾਰ ਪੁਲਿਸ ਜਿਹੜਾ ਉਸ ਨੂੰ ਗ੍ਰਿਫਤਾਰ ਕਰ ਲੂਗੀ। ਵੱਖ-ਵੱਖ ਜਿਹੜੀਆਂ ਅਖਬਾਰਾਂ ਹੈਗੀਆਂ ਨੇ ਵੱਡੀਆਂ, ਉਹ ਰਿਪੋਰਟ ਕਰ ਰਹੀਆਂ ਨੇ। ਨਿਊ ਇੰਡੀਅਨ ਐਕਸਪ੍ਰੈਸ ਵੀ ਇਹਦੇ ਬਾਬਤ ਰਿਪੋਰਟ ਕਰ ਰਹੀ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ 30 ਲੋਕ ਜਿਹੜੇ ਨੇ ਉਹ ਪੰਜਾਬੀ ਨੇ, ਪੰਜਾਬ ਦੇ ਹੈਗੇ ਨੇ ਤੇ ਬਾਕੀ ਵੱਖ-ਵੱਖ ਜਗ੍ਹਾਵਾਂ ਦੇ ਨੇ। ਬਾਕੀ ਤਾਂ ਹੁਣ ਜਦੋਂ ਜਹਾਜ਼ ਉੱਥੇ ਪਹੁੰਚੇਗਾ ਉਦੋਂ ਕਲੀਅਰ ਹੋ ਜਾਏਗਾ ਕਿੱਥੋਂ ਕਿੱਥੋਂ ਦੇ ਨੇ। ਪਰ ਸਭ ਤੋਂ ਵੱਡੀ ਚੀਜ਼, ਜਿਸ ਤਰੀਕੇ ਨਾਲ ਆਪਾਂ ਚੁਗਾਵਾਂ ਸਾਹਿਬ ਗੱਲਬਾਤ ਕਰਦੇ ਰਹਿੰਦੇ ਆ ਇਸ ਪ੍ਰੋਗਰਾਮ ਦੇ ਵਿੱਚ ਕਿ ਅਮਰੀਕਾ ਤੇ ਕੈਨੇਡਾ ਦੇ ਵਿੱਚ ਜਦੋਂ ਵੱਡੀ ਪੱਧਰ ਤੇ ਪ੍ਰਵਾਸ ਹੋਇਆ ਤਾਂ ਉਹ ਵੀ ਲੋਕ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਸੀ ਉਹ ਵੀ ਇੱਧਰ ਟੱਪ ਆਏ। ਤੇ ਹੁਣ ਕਿਤੇ ਨਾ ਕਿਤੇ ਇੱਕ ਜਦੋਂ ਆਪਾਂ ਕ੍ਰਾਈਮ ਦੀ ਗੱਲ ਕਰਦੇ ਹਾਂ ਕਿ ਇੱਧਰ ਸਾਡੀ ਕਮਿਊਨਿਟੀ ਬਦਨਾਮ ਹੁੰਦੀ ਹੈ, ਸਾਡੇ ਲੋਕ ਬਦਨਾਮ ਹੁੰਦੇ ਨੇ ਜਦੋਂ ਇੱਧਰ ਗੋਲੀਬਾਰੀ ਚੱਲਦੀ ਹੈ, ਇੱਕ ਰਾਹਤ ਦੀ ਖਬਰ ਤਾਂ ਜ਼ਰੂਰ ਹੈ ਚਲੋ ਵੀ ਜਿਹੜੇ ਆਏ ਸੀ ਗੈਂਗਸਟਰ ਵਾਲੇ ਉਹਨਾਂ ਨੂੰ ਵਾਪਸ ਭੇਜ ਦਿੱਤਾ, ਇਹ ਤਾਂ ਚੰਗੀ ਖਬਰ ਹੈ। ਪਰ ਜਿਹੜੇ ਲੱਖਾਂ ਡਾਲਰ ਖਰਚ ਕੇ, ਮਾਫ ਕਰਨਾ, ਲੱਖਾਂ ਰੁਪਏ ਖਰਚ ਕੇ ਜਿਹੜਾ ਇੱਧਰ ਕੰਮ ਕਾਰ ਕਰਨ ਦੇ ਲਈ ਆਏ ਸੀ ਚੰਗੇ ਲੋਕ ਜਾਂ ਕਮਾਈ ਕਰਨ ਦੇ ਲਈ ਆਏ ਸੀ, ਉਹਨਾਂ ਦੇ ਤੇ ਦੁੱਖਾਂ ਦਾ ਪਹਾੜ ਟੁੱਟ ਜੂਗਾ, ਜਿਨ੍ਹਾਂ ਨੇ ਕਰਜ਼ ਵਿਚਾਰਿਆਂ ਨੇ ਕਰਜ਼ਾ ਚੁੱਕ ਕੇ ਜਾਂ ਜ਼ਮੀਨਾਂ ਗਹਿਣੇ ਪਾ ਕੇ ਜਾਂ ਜ਼ਮੀਨਾਂ ਵੇਚ ਕੇ ਆਪਣੇ ਬੱਚੇ ਜਿਹੜੇ ਸੀ ਇੱਧਰ ਭੇਜੇ ਸੀਗੇ ਜੀ।
ਬਿਲਕੁਲ, ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਕਿਉਂਕਿ ਜਦੋਂ ਚੰਗੇ ਲੋਕ ਇਸ ਤਰੀਕੇ ਦੇ ਨਾਲ ਆਉਂਦੇ ਆ ਤਾਂ ਉਹਨਾਂ ਦੇ ਵਿੱਚ ਮਾੜੇ ਵੀ ਜਿਹੜੇ ਪਹੁੰਚ ਜਾਂਦੇ ਆ, ਕਿਉਂਕਿ ਜਦੋਂ ਤੁਹਾਨੂੰ ਪਤਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ ਤੇ ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ ਇਸ ਜ਼ਿੰਮੇਵਾਰੀ ਦੇ ਉੱਤੇ ਆਪਣਾ ਜਿਹੜਾ ਨਾਂ ਦਿੱਤਾ ਸੀਗਾ ਤੇ ਅਨਮੋਲ ਬਿਸ਼ਨੋਈ ਇਹਦਾ ਭਰਾ ਹੈਗਾ ਆ। ਤੇ ਦੱਸਿਆ ਇਹ ਜਾ ਰਿਹਾ ਹੈ ਕਿ ਇਹ ਅਸਲ ਵਿੱਚ ਕੋਈ ਹੋਰ ਨਾਮ ਵਰਤ ਕੇ ਇਹ ਆਇਆ ਸੀਗਾ, ਸ਼ਾਇਦ ਕੋਈ ਭਾਨੂ ਪ੍ਰਤਾਪ ਇਸ ਤਰ੍ਹਾਂ ਕਰਕੇ ਇਹਦਾ ਨਾਮ ਸੀਗਾ ਇੱਥੇ।
ਜੀ।
ਉਹ ਜਿਹੜਾ ਇੱਕ ਕਹਿ ਲਓ ਕਿ ਫਰਜ਼ੀ ਪਾਸਪੋਰਟ ਬਣਾਇਆ ਗਿਆ। ਹੁਣ ਇਹ ਵੀ ਇੱਕ ਗੱਲ ਇਸ ਵਿਸ਼ੇ ਵਿੱਚ ਆਉਂਦੀ ਆ, ਇਹ ਤਫਤੀਸ਼ ਦਾ ਵਿਸ਼ਾ ਆ ਕਿ ਭਾਰਤ ਵਿੱਚੋਂ ਕਿਸ ਤਰੀਕੇ ਦੇ ਨਾਲ ਉਸਨੇ ਗਲਤ ਨਾਮ ਦਾ ਪਾਸਪੋਰਟ ਬਣਾਇਆ, ਫਿਰ ਕਿਸ ਤਰ੍ਹਾਂ ਤਰੀਕੇ ਦੇ ਨਾਲ ਉਹ ਰਸ਼ੀਆ ਦੇ ਹੁੰਦਿਆਂ ਕਿਸ ਤਰ੍ਹਾਂ ਉਹ ਤਰੀਕੇ ਦੇ ਨਾਲ ਇਹ ਅਮਰੀਕਾ ਵਿੱਚ ਪਹੁੰਚਦਾ ਆ ਤੇ ਇੱਥੇ ਚੰਗਾ ਉਸਨੇ ਆਪਣਾ ਕਹਿੰਦੇ ਨਾਮ ਵੀ ਬਣਾਇਆ ਸੀਗਾ। ਇੱਥੇ ਵੀ ਉਹਦੇ ਕਾਫੀ ਵੱਡੇ ਜਿਹੜੇ ਗੈਂਗਸਟਰ ਉਹਨਾਂ ਦੇ ਜਿਹੜੇ ਹੈਗੇ ਆ, ਕਹਿ ਲਓ ਕਿ ਉਹਨਾਂ ਦਾ ਵੱਡਾ ਗਰੁੱਪ ਹੈ ਇੱਥੇ, ਤੇ ਕਾਫੀ ਫਿਰੌਤੀਆਂ ਵਗੈਰਾ ਵੀ ਇੱਥੇ ਮੰਗੀਆਂ ਗਈਆਂ ਤੇ ਹੋਰ ਵੀ ਕਾਫੀ ਚੀਜ਼ਾਂ ਦੇ ਵਿੱਚ ਉਹ ਲੋੜੀਂਦਾ ਸੀਗਾ। ਪਰ ਥੋੜਾ ਜਿਹਾ ਇਸ ਚੀਜ਼ ਦੇ ਉੱਪਰ ਵੀ ਕਹਿੰਦੇ ਸ਼ੱਕ ਜਾ ਰਿਹਾ ਹੈਗਾ ਆ ਕਿ ਕਾਫੀ ਲੋਕ ਪਹਿਲਾਂ ਜਿਹੜੇ ਹੋਰ ਵੀ ਗੈਂਗਸਟਰ ਵਗੈਰਾ ਇੱਥੇ ਅਰੈਸਟ ਕੀਤੇ ਸੀ, ਉਹਨਾਂ ਨੂੰ ਕਿਸੇ ਨੂੰ ਡਿਪੋਰਟ ਨਹੀਂ ਕੀਤਾ ਗਿਆ, ਉਹਨਾਂ ਨੂੰ ਇੱਥੇ ਸਜ਼ਾਵਾਂ ਹੋਣੀਆਂ, ਬੜਾ ਕੁਝ ਹੋਣਾ, ਫਿਰ ਅਨਮੋਲ ਬਿਸ਼ਨੋਈ ਨੂੰ ਹੀ ਕਿਉਂ ਜਿਹੜਾ ਆ ਉੱਥੇ ਡਿਪੋਰਟ ਕੀਤਾ ਜਾ ਰਿਹਾ? ਕਹਿੰਦੇ ਵੀ ਇਹਦੇ ਵਿੱਚ ਵੀ ਕੋਈ ਨਾ ਕੋਈ ਸ਼ੱਕ ਦਾ ਆਧਾਰ ਹੈਗਾ।
ਦੇਖੋ, ਜਦ ਤੱਕ ਇੱਧਰ ਕਿਸੇ ਬੰਦੇ ਨੇ ਕ੍ਰਾਈਮ ਨਹੀਂ ਕੀਤਾ, ਕ੍ਰਾਈਮ ਜੇਕਰ ਇੰਡੀਆ ਦੇ ਵਿੱਚ ਕੀਤਾ ਹੈ ਤਾਂ ਇੰਡੀਆ ਨੂੰ ਉਹ ਬੰਦਾ ਲੋੜੀਂਦਾ ਸੀਗਾ ਤੇ ਇੰਡੀਆ ਵਾਲੇ ਉਹਨੂੰ ਸਜ਼ਾ ਦੇਣਗੇ। ਜੇਕਰ ਇੱਥੇ ਕਿਸੇ ਕ੍ਰਾਈਮ ਦੇ ਵਿੱਚ ਸ਼ਮੂਲੀਅਤ ਹੁੰਦੀ ਤਾਂ ਫਿਰ ਨਹੀਂ ਸੀ ਚੁਗਾਵਾਂ ਸਾਹਿਬ ਛੁੱਟਦਾ, ਫਿਰ ਤਾਂ ਸਜ਼ਾ ਪੂਰੀ ਕਰਕੇ ਫਿਰ ਹੀ ਡਿਪੋਰਟ ਕਰਨਾ ਸੀਗਾ ਉਹਨੂੰ।
ਤਾਂ ਬਿਲਕੁਲ। ਬਾਕੀ ਜੇ ਆਪਾਂ ਗੱਲ ਕਰੀਏ ਨਾ ਝੰਡ ਸਾਹਿਬ, ਇਹ ਸਾਰੇ ਕੁਛ ਦੇ ਉੱਪਰ ਤੁਸੀਂ ਦੇਖਿਆ ਆ ਕਿ ਕੋਈ ਦਿਨ ਇਹੋ ਜਿਹਾ ਤਾਂ ਹੈ ਨਹੀਂ ਕਿ ਜਿਸ ਦਿਨ ਕਿਸੇ ਦੀ ਕੋਈ ਡੈਪੂਟੇਸ਼ਨ ਨਹੀਂ ਹੋ ਰਹੀ। ਰੋਜ਼ਾਨਾ ਹੀ 10, 20, 50, 60, 70 ਇੰਨੇ ਕੁ ਲੋਕ ਜਿਹੜੇ ਆ ਉਹ ਪ੍ਰਾਈਵੇਟ ਜਹਾਜ਼ਾਂ ਰਾਹੀਂ ਜਾਂ ਕਹਿ ਲਓ ਕਿ ਜਿਹੜੀਆਂ ਏਅਰਲਾਈਨਾਂ ਆਮ ਵਰਤੋਂ ਵਿੱਚ ਆਉਂਦੀਆਂ ਨੇ, ਚੱਲਦੀਆਂ ਘਰੇਲੂ ਜਹਾਜ਼ਾਂ ਰਾਹੀਂ ਉਹਨਾਂ ਨੂੰ ਭਾਰਤ ਭੇਜਿਆ ਜਾ ਰਿਹਾ ਜਾਂ ਹੋਰ ਕੰਟਰੀਆਂ ਵਿੱਚ ਵੀ ਡਿਪੋਰਟ ਕੀਤਾ ਜਾ ਰਿਹਾ। ਪਰ ਇਹ ਮੰਨਿਆ ਜਾ ਰਿਹਾ ਆ ਕਿ ਇਹ ਜਿਹੜੀ ਐਡੀ ਵੱਡੀ ਮਾਸ ਡੈਪੂਟੇਸ਼ਨ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਫਰਵਰੀ ਦੇ ਵਿੱਚ ਇਸੇ ਤਰ੍ਹਾਂ ਹੀ 200 ਜਣਿਆਂ ਦਾ ਜਿਹੜਾ ਭਰਿਆ ਜਹਾਜ਼ ਜਿਹੜਾ ਅੰਮ੍ਰਿਤਸਰ ਲੈਂਡ ਹੋਇਆ ਸੀਗਾ, ਕਿ ਬੜੀ ਵੱਡੀ ਚਰਚਾ ਦਾ ਵਿਸ਼ਾ ਬਣਿਆ ਸੀਗਾ।
194 ਜਣੇ ਜੀ,
ਤੇ ਹੁਣ ਇਹ 200 ਸਵਾਰੀਆਂ ਦਾ ਕਹਿੰਦੇ ਜਹਾਜ਼ ਜਿਹੜਾ ਆ ਇਹ ਦਿੱਲੀ ਵਿੱਚ ਲੈਂਡ ਹੋਣਾ। ਹੁਣ ਕੀ ਕੁਝ ਹੋਣ ਵਾਲਾ, ਕਿੰਨੇ ਕੁ ਲੋਕ ਜਿਹੜੇ ਉਹ ਆ ਜਿਹੜੇ ਸਿੱਧੇ ਆਪਣੇ ਘਰਾਂ ਨੂੰ ਜਾਣਗੇ, ਕਿੰਨੇ ਕੁ ਲੋਕ ਉਹ ਹੋਣਗੇ ਜਿਨ੍ਹਾਂ ਨੂੰ ਪੁਲਿਸ ਉੱਥੇ ਅਰੈਸਟ ਕਰੂਗੀ ਜੇ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਹੈਗਾ। ਖਾਸ ਕਰਕੇ ਕਹਿੰਦੇ ਨਿਗਾਹ ਟਿਕੀ ਹੋਈ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਦਾ ਬ੍ਰਦਰ ਹੈਗਾ, ਜਿਹਨੂੰ ਇਸ ਟਾਈਮ ਇਹਨਾਂ ਸਾਰਿਆਂ ਦੇ ਵਿੱਚ ਹੀ ਕਹਿ ਲਿਓ ਕਿ ਡਿਪੋਰਟ ਕੀਤਾ ਗਿਆ ਆ, ਜਿਹੜਾ ਬਹੁਤ ਵੱਡੀਆਂ ਕਾਰਵਾਈਆਂ ਦੇ ਵਿੱਚ ਲੋੜੀਂਦਾ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਆ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ ਵੀ ਗੋਲੀਬਾਰੀ ਕਰਨੀ, ਉਸ ਤੋਂ ਇਲਾਵਾ ਕਈ ਹੋਰ ਇਹੋ ਜਿਹੀਆਂ ਕਾਰਵਾਈਆਂ, ਬਾਬਾ ਸਿੱਦੀਕੀ ਦਾ ਕਤਲ। ਇਹ ਇੱਕ ਗੱਲ ਹੋਰ ਵੀ ਸਾਹਮਣੇ ਆ ਰਹੀ ਹੈ ਕਿ ਬਾਬਾ ਸਿੱਦੀਕੀ ਦਾ ਜਿਹੜਾ ਲੜਕਾ ਹੈਗਾ ਆ, ਉਹਨੂੰ ਈਮੇਲ ਆਈ ਹੈ ਕਿ ਜਿਹੜਾ ਭਾਰਤ ਸਰਕਾਰ ਵੱਲੋਂ ਕਿ ਉਹ ਕਹਿ ਲਓ, ਸੌਰੀ, ਇੱਥੋਂ ਅਮਰੀਕਾ ਤੋਂ, ਕਿ ਉਹਦਾ ਜਿਹੜਾ ਕਿਉਂਕਿ ਇੱਥੇ ਹੈਗਾ ਉਹ, ਉਹਦਾ ਪਰਿਵਾਰ ਇੱਥੇ ਹੈ ਤੇ ਇਸ ਕਰਕੇ ਉਹਨਾਂ ਨੂੰ ਦੱਸਿਆ ਗਿਆ ਕਿ ਉਸ ਬੰਦੇ ਨੂੰ ਫੜ ਲਿਆ ਗਿਆ ਆ ਤੇ ਹੁਣ ਉਹਨੂੰ ਭਾਰਤ ਦੀ ਹਵਾਲਗੀ ਕੀਤੀ ਜਾ ਰਹੀ ਹੈ। ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਆ, ਪਰ ਆਪਾਂ ਖਬਰ ਨੂੰ ਜ਼ਿਆਦਾ ਵੱਡੀ ਨਹੀਂ ਕਰਦੇ। ਇੰਨੀ ਜ਼ਰੂਰ ਗੱਲ ਸਾਹਮਣੇ ਆ ਚੁੱਕੀ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਆ, ਉਹਦੇ ਬ੍ਰਦਰ ਸਣੇ ਤਕਰੀਬਨ 3-4 ਇਹੋ ਜਿਹੇ ਕ੍ਰਿਮੀਨਲ ਲੋਕ ਹੈਗੇ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਤੇ ਅੱਜ ਤਕਰੀਬਨ ਥੋੜੀ ਦੇਰ ਵਿੱਚ ਹੀ ਉਹ ਫਲਾਈਟ ਜਿਹੜੀ ਹੈ ਦਿੱਲੀ ਵਿੱਚ ਪਹੁੰਚਣ ਵਾਲੀ ਹੈ। ਬਾਕੀ ਝੰਡ ਸਾਹਿਬ, ਗੱਲ ਕਰੀਏ ਇਸ ਟਾਈਮ ਅਮਰੀਕਾ ਦੇ ਵਿੱਚ ਫੜੋ ਫੜਾਈ ਜਿਹੜੀ ਉਹ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ। ਖਬਰਾਂ ਆ ਰੋਜ਼ਾਨਾ ਹੀ ਆ ਰਹੀਆਂ, ਚਾਹੇ ਉਹ ਨਾਰਥ ਕੈਰੋਲੀਨਾ ਹੋਵੇ, ਚਾਹੇ ਉਹ ਇੰਡੀਆਨਾ ਹੋਵੇ, ਆਇਓਵਾ ਹੋਵੇ, california ਹੋਵੇ, ਚਾਹੇ ਉਹ ਵਾਸ਼ਿੰਗਟਨ ਹੋਵੇ, ਚਾਹੇ ਉਹ ਕਹਿ ਲਓ ਕਿ ਟੈਕਸਸ ਸੂਬਾ ਹੋਵੇ, ਚਾਹੇ ਉਹ ਕਹਿ ਲਓ ਕਿ ਫਲੋਰੀਡਾ ਸੂਬਾ ਹੋਵੇ, ਸਾਰੇ ਹੀ ਸੂਬਿਆਂ ਤੋਂ ਖਬਰਾਂ ਜਿਹੜੀਆਂ ਰੋਜ਼ਾਨਾ ਆ ਰਹੀਆਂ। ਕਹਿੰਦੇ ਕਿ ਜਦੋਂ ਦਾ ਟਰੰਪ ਪ੍ਰਸ਼ਾਸਨ ਵੱਲੋਂ, ਯਾਨੀ ਕਿ ਡੋਨਲਡ ਟਰੰਪ ਵੱਲੋਂ ਸਪੈਸ਼ਲ ਡਾਇਰੈਕਟਰ ਜਿਹੜਾ ਲਗਾਇਆ ਗਿਆ ਨਾ, ਜੋ ਕਿ ਬਾਰਡਰ ਪੈਟਰੋਲ ਦੇ ਵਿੱਚ ਉਹ ਡਾਇਰੈਕਟਰ ਸੀਗਾ, ਜਿਹਨੂੰ ਹੁਣ ਆਈਸ ਦਾ ਡਾਇਰੈਕਟਰ ਲਗਾਇਆ ਗਿਆ ਹੈਗਾ। ਤੁਸੀਂ ਪਿਛਲੇ ਦਿਨ ਆਪਾਂ ਖਬਰ ਕੀਤੀ ਸੀਗੀ ਕਿ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਗਈਆਂ ਆਈਸ ਦੇ ਵਿੱਚ ਤੇ ਫੜੋ ਫੜਾਈ ਜਿਹੜੀ ਆ ਤੇਜ਼ ਕੀਤੀ ਜਾਵੇ। ਸੋ ਇਹ ਸਾਰੇ ਕੁਝ ਦਾ ਹਿੱਸਾ ਹੈਗਾ। ਹੁਣ ਜਿਹੜਾ ਆ ਇਸ ਟਾਈਮ ਸਮਾਂ ਜਿਹੜਾ ਚੱਲਦਾ ਆ ਉਹ ਅਨੁਕੂਲ ਨਹੀਂ ਹੈਗਾ। ਬਹੁਤ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਹੋ ਰਹੀਆਂ, ਲੋਕ ਫੜੇ ਜਾ ਰਹੇ ਆ, ਡਿਟੈਂਸ਼ਨ ਸੈਂਟਰ ਵੀ ਭਰੇ ਹੋਏ ਆ, ਨੱਕਾ ਨੱਕ ਭਰੇ ਹੋਏ ਆ। ਤਾਂ ਹੀ ਹੁਣ ਇਹ ਜਿਹੜੇ ਲੋਕਾਂ ਨੂੰ ਪਹਿਲਾਂ ਫੜਿਆ ਹੋਇਆ ਆ ਵੱਡੇ ਪੱਧਰ ਤੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਤਾਂ ਕਿ ਜਗ੍ਹਾ ਬਣਾਈ ਜਾਵੇ ਤੇ ਹੋਰ ਲੋਕਾਂ ਨੂੰ ਜਿਹੜਾ ਡਿਟੈਂਸ਼ਨ ਸੈਂਟਰ ਵਿੱਚ ਪਾਇਆ ਜਾਵੇ।